ਜੀ ਨਮਸਕਾਰ, ਆਦਾਬ, ਸਤਿ ਸ਼੍ਰੀ ਅਕਾਲ। ਦੇਖੋ, ਅੱਜ ਮੈਂ ਸੂਟ ਲੈ ਕੇ ਆਇਆ ਤੁਹਾਡੇ ਵਾਸਤੇ ਬਹੁਤ ਵਧੀਆ ਕਢਾਈਆਂ ਵਾਲੇ। ਤਕਰੀਬਨ ਸਾਰੀ ਵੀਡੀਓ 'ਚ ਕਢਾਈਆਂ ਵਾਲੇ ਸੂਟ ਨੇ, ਪਿਓਰ ਪਸ਼ਮੀਨੇ ਦੇ ਸੂਟ ਨੇ। ਇੱਕ ਇੱਕ ਸੂਟ ਦੇਖਣ ਵਾਲਾ, ਜਲਦੀ ਸਕਰੀਨਸ਼ਾਟ ਲੈ ਕੇ ਭੇਜ ਦਿਓ, ਨੰਬਰ ਮੇਰੇ ਤੁਹਾਡੀ ਸਕਰੀਨ ਦੇ ਉੱਪਰ ਆ ਜਾਣਗੇ। ਅੱਜ ਦੀ ਵੀਡੀਓ ਦਾ ਪਹਿਲਾ ਆਰਟੀਕਲ ਦੇਖੋ, ਪੂਰੀ ਫਰੰਟ ਦੇ ਉੱਪਰ ਕਢਾਈ ਹੈ ਜੀ, ਪਲੇਨ ਬਾਟਮ ਹੈ, ਪਿਓਰ ਪਸ਼ਮੀਨਾ, ਨਾਲ ਸ਼ਾਲ ਮਿਲੂਗੀ ਜੀ ਤੁਹਾਨੂੰ, ਬਹੁਤ ਸੋਹਣੀ ਸ਼ਾਲ ਮਿਲੂਗੀ। ਰੇਟ ਰਹੂਗਾ ਸਿਰਫ ਔਰ ਸਿਰਫ ਅੱਠ ਸੌ ਤੇ ਪਚਾਨਵੇਂ ਰੁਪਏ ਜੀ। ਪੀਸ ਚੈੱਕ ਕਰੋ ਜਰਾ, ਕਲਰ ਦੇਖੋ ਕਿੱਡੇ ਸ਼ਾਨਦਾਰ ਕਲਰ ਨੇ ਜੀ। ਆ ਦੇਖੋ, ਡਿਜੀਟਲ ਪ੍ਰਿੰਟ ਹੈ ਜੀ ਪਿਓਰ ਪਸ਼ਮੀਨੇ ਤੇ, ਨਾਲ ਪੂਰੀ ਫਰੰਟ ਦੇ ਉੱਪਰ ਜਿਹੜੀ ਲਾਈਨਿੰਗ ਬਣੀ ਹੈ ਸਾਰੀ ਸਾਰੀ ਕਢਾਈ ਨਾਲ ਹੈ ਜੀ। ਘੇਰੇ ਦੇ ਉੱਪਰ ਲੈਸ ਵੀ ਮਿਲੂਗੀ ਤੁਹਾਨੂੰ। ਤੇ ਆ ਲਓ ਜੀ ਬਾਟਮ, ਤੇ ਆ ਦੇਖੋ ਜੀ ਸ਼ਾਲ, ਪੀਕੌਕ ਕਲਰ ਹੈ ਜੀ। ਸ਼ਾਲ ਦੇਖੋ ਕਿੱਡੀ ਸ਼ਾਨਦਾਰ ਸ਼ਾਲ ਹੈ ਔਰ ਪ੍ਰਿੰਟਿੰਗ ਵੀ ਬਹੁਤ ਸੋਹਣੀ ਹੈ ਜੀ। ਕਲਰ ਡਿਜ਼ਾਈਨ ਸਾਰੇ ਲਾਜਵਾਬ ਮਿਲਣਗੇ ਜੀ। ਆ ਲਓ ਜੀ, ਇੱਕ ਆ ਗਿਆ ਨੇਵੀ ਬਲੂ ਕਲਰ ਜੀ, ਸਿਰਫ ਅੱਠ ਸੌ ਪਚਾਨਵੇਂ ਰੁਪਏ ਜੀ, All over India courier free. Navy blue colour ਆ ਗਿਆ ਜੀ। ਕਢਾਈ ਚੈੱਕ ਕਰ ਲਓ, ਪ੍ਰਿੰਟਿੰਗ ਚੈੱਕ ਕਰ ਲਓ, ਬੈਕ ਫਰੰਟ ਦੋਨੋਂ ਪ੍ਰਿੰਟਡ ਹੋਣਗੇ ਜੀ, ਫਰੰਟ ਤੇ ਕਢਾਈ ਹੋਊਗੀ। ਪਿਓਰ ਪਸ਼ਮੀਨਾ ਬ੍ਰਾਂਡ ਲੱਗਿਆ ਹੋਇਆ ਜੀ ਨਾਲ। ਆ ਦੇਖ ਲਓ, ਸਾਰੇ ਸੂਟਾਂ ਦੇ ਉੱਪਰ ਬ੍ਰਾਂਡਡ ਆਰਟੀਕਲ ਨੇ ਸਾਰੇ। ਔਰ ਨਾਲ ਮਿਲੂਗੀ ਜੀ ਸ਼ਾਲ, ਖੂਬਸੂਰਤ ਸ਼ਾਲ ਜੀ, ਸਿਰਫ ਅੱਠ ਸੌ ਪਚਾਨਵੇਂ ਰੁਪਏ ਜੀ। ਬਸ ਕਰਨਾ ਕੀ ਹੈ ਤੁਸੀਂ? ਕੁਝ ਨਹੀਂ ਕਰਨਾ, ਸਕਰੀਨਸ਼ਾਟ ਲੈਣਾ, ਲੈ ਕੇ ਭੇਜ ਦੇਣਾ, ਨੰਬਰ ਮੇਰੇ ਤੁਹਾਡੀ ਸਕਰੀਨ ਦੇ ਉੱਪਰ ਜੀ। ਆ ਲਓ ਜੀ, ਮਸਟਰਡ ਕਲਰ ਆ ਗਿਆ ਜੀ। ਕਿੱਡੇ ਸੋਹਣੇ ਸੂਟ ਨੇ ਜੀ ਔਰ ਸਰਦੀਆਂ ਦੇ ਤੋਹਫੇ ਨੇ, ਠੰਡ ਨਹੀਂ ਲੱਗੂਗੀ ਇਹ ਸੂਟ ਪਾ ਕੇ। ਆ ਲਓ ਜੀ, ਬਾਟਮ ਦੇਖੋ, ਖੂਬਸੂਰਤ ਪੀਸ ਹੈ ਜੀ, ਪਿਓਰ ਪਸ਼ਮੀਨੇ ਦੀ ਬਾਟਮ ਹੈ ਔਰ ਪਿਓਰ ਪਸ਼ਮੀਨੇ ਦੀ ਮਿਲੂਗੀ ਜੀ ਡਿਜੀਟਲ ਸ਼ਾਲ। ਢਾਈ ਢਾਈ ਮੀਟਰ ਕੱਪੜਾ ਹੋਊਗਾ ਜੀ। ਪੀਸ ਚੈੱਕ ਕਰੋ, ਪ੍ਰਿੰਟਿੰਗ ਦੇਖੋ ਕਿੱਡੀ ਸ਼ਾਨਦਾਰ ਹੈ ਸ਼ਾਲ ਦੀ। ਰੇਟ ਰਹੂਗਾ ਸਿਰਫ ਅੱਠ ਸੌ ਪਚਾਨਵੇਂ ਜੀ। ਆ ਲਓ ਜੀ, ਪੀਸ ਚੈੱਕ ਕਰੋ ਜਰਾ, ਬਹੁਤ ਸੋਹਣਾ ਪੀਸ ਹੈ ਜੀ, ਕੀ ਬਾਤ ਹੈ। ਕਢਾਈਆਂ ਦੇਖੋ ਕਿੱਡੀਆਂ ਸੋਹਣੀਆਂ ਕੀਤੀਆਂ ਹੋਈਆਂ ਨੇ। ਪੂਰੀ ਫਰੰਟ ਦੇ ਉੱਪਰ ਤੁਹਾਨੂੰ ਕਢਾਈ ਮਿਲੂਗੀ, ਨਾਲ ਥੱਲੇ ਘੇਰੇ ਤੇ ਲੈਸ ਵਰਕ ਦਾ ਜੀ, ਕਢਾਈ ਲੈਸ ਵਰਕ ਵਾਲੀ ਕੀਤੀ ਹੋਈ ਆ। ਆ ਲਓ ਜੀ ਬਾਟਮ, ਸਿਰਫ ਅੱਠ ਸੌ ਪਚਾਨਵੇਂ ਜੀ। ਆ ਲਓ ਜੀ ਸ਼ਾਲ ਦੇਖੋ ਨਾਲ ਇਹਦੇ, ਖੂਬਸੂਰਤ ਸ਼ਾਲ। ਬਸ ਜਲਦੀ ਸਕਰੀਨਸ਼ਾਟ ਲੈ ਕੇ ਭੇਜ ਦਿਓ ਜੀ, ਨੰਬਰ ਮੇਰੇ ਤੁਹਾਡੀ ਸਕਰੀਨ ਦੇ ਉੱਪਰ। ਕਲਰ ਡਿਜ਼ਾਈਨ ਸਾਰੇ ਹੀ ਲਾਜਵਾਬ ਨੇ ਜੀ। ਰਸਟ ਕਲਰ ਆ ਗਿਆ। ਵੀਡੀਓ ਚੰਗੀ ਲੱਗੇ ਨਾ, ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਪਲੀਜ਼ ਚੈੱਕ ਕਰੋ ਜਰਾ, ਕੀ ਬਾਤ ਹੈ, ਪੂਰੀ ਫਰੰਟ ਤੇ ਕਢਾਈ ਹੈ ਜੀ। ਆ ਲਓ ਜੀ ਬਾਟਮ, ਰਸਟ ਕਲਰ ਦੀ ਬਾਟਮ ਹੈ ਤੇ ਨਾਲ ਸ਼ਾਲ ਵੀ ਮਿਲੂਗੀ ਜੀ ਤੁਹਾਨੂੰ, ਬਹੁਤ ਸੋਹਣੀ ਸ਼ਾਲ ਹੈ, ਸਿਰਫ ਅੱਠ ਸੌ ਤੇ ਪਚਾਨਵੇਂ ਰੁਪਏ ਜੀ। Courier all over India free ਜੀ। ਨੈਕਸਟ ਡਿਜ਼ਾਈਨ ਦਿਖਾਊਂਗਾ ਤੁਹਾਨੂੰ ਮੈਂ। ਆ ਲਓ ਜੀ, ਸਿੰਗਲ ਸਿੰਗਲ ਸੂਟ ਹੈ ਜੀ ਇਹ, ਦੇਖੋ ਜਰਾ ਕੁ।
ਪੀਸ ਚੈੱਕ ਕਰੋ ਜਰਾ, ਕਾਨੀ ਪ੍ਰਿੰਟ ਹੈ ਜੀ, ਮੈਰੂਨ ਕਲਰ ਦਾ ਪੀਸ ਹੈ, ਸਿੰਗਲ ਪੀਸ ਹੈ, ਪੀਸ ਹੈਗਾ ਮਹਿੰਗਾ। ਇਹ ਵੀ ਅੱਜ ਤੁਹਾਨੂੰ ਮਿਲੂਗਾ ਜੀ ਅੱਠ ਸੌ ਪਚਾਨਵੇਂ ਰੁਪਏ 'ਚ। ਆ ਲਓ ਜੀ ਬਾਟਮ, ਖੂਬਸੂਰਤ ਪੀਸ, ਨਾਲ ਲਾਈਟ weight viscose ਪਸ਼ਮੀਨੇ ਦੀ ਜੀ ਮਿਲੂਗੀ ਸ਼ਾਲ। ਇੱਕ ਤਕਰੀਬਨ ਇੱਕ ਹਜ਼ਾਰ ਪੰਜਾਹ ਰੁਪਏ ਤੋਂ ਉੱਪਰ ਦਾ ਸੂਟ ਹੈ ਜੀ, ਸਿਰਫ ਅੱਠ ਸੌ ਪਚਾਨਵੇਂ, ਸਿੰਗਲ ਪੀਸ ਹੈ ਜੀ। ਆ ਲਓ ਜੀ, ਮਹਿੰਦੀ ਕਲਰ ਆ ਗਿਆ, ਘੇਰੇ ਤੇ ਕਢਾਈ ਹੈ ਜੀ, ਖੂਬਸੂਰਤ ਪੀਸ ਹੈ, ਬਹੁਤ ਸੋਹਣੇ ਪੀਸ ਨੇ ਜੀ। ਬਾਟਮ ਮਿਲੂਗੀ ਜੀ ਮਹਿੰਦੀ ਰੰਗ ਦੀ, ਨੈਕ ਲਾਈਨ ਦੇ ਉੱਪਰ ਵੀ ਕਢਾਈ ਹੈ ਜੀ, ਡਿਜੀਟਲ ਪ੍ਰਿੰਟਿੰਗ ਹੈ, ਬਰੀਕ ਪ੍ਰਿੰਟ ਹੈ ਸਾਰੇ ਦਾ ਸਾਰਾ, ਔਰ ਘੇਰਾ ਵੀ ਬਹੁਤ ਸ਼ਾਨਦਾਰ ਬਣਿਆ ਹੋਇਆ। ਆ ਲਓ ਜੀ, ਸ਼ਾਲ ਚੈੱਕ ਕਰੋ ਨਾਲ ਇਹਦੇ, ਸ਼ਾਲ ਦੇ ਉੱਪਰ ਕਰੋਸ਼ੀਏ ਦਾ ਕੰਮ ਕੀਤਾ ਹੈ, ਅਲੋਕ ਬ੍ਰਾਂਡ ਦਾ ਪੀਸ ਆ। ਪੀਸ ਚੈੱਕ ਕਰੋ, ਕਰੋਸ਼ੀਏ ਦਾ ਕੰਮ ਦੇਖੋ ਕਿੱਡਾ ਸ਼ਾਨਦਾਰ ਕੰਮ ਕੀਤਾ ਹੋਇਆ, ਪਿਓਰ ਪਸ਼ਮੀਨੇ ਦੀ ਸ਼ਾਲ ਹੈ। ਇਹ ਵੀ ਤੁਹਾਨੂੰ ਮਿਲੂਗਾ ਜੀ ਅੱਠ ਸੌ ਪਚਾਨਵੇਂ ਰੁਪਏ। ਇੱਕ ਕਲਰ ਮਿਲੂਗਾ ਜੀ ਇਹਦੇ ਵਿੱਚ ਤੁਹਾਨੂੰ, ਯੈਲੋ ਮਸਟਰਡ ਸ਼ੇਡ ਹੈ ਜੀ, ਔਰ ਬ੍ਰਾਂਡਡ ਆਰਟੀਕਲ ਹੈ, ਅਲੋਕ ਬ੍ਰਾਂਡ ਦੇ ਪੀਸ ਨੇ ਜੀ। ਟਾਈ ਨੈਕ ਬਣਿਆ ਹੋਇਆ, ਘੇਰੇ ਤੇ ਕਢਾਈ ਹੈ ਜੀ, ਖੂਬਸੂਰਤ ਪੀਸ, ਅੱਠ ਸੌ ਪਚਾਨਵੇਂ ਰੁਪਏ ਜੀ। ਮਸਟਰਡ ਕਲਰ ਹੈ ਜੀ, ਯੈਲੋ ਮਸਟਰਡ, ਬਾਟਮ ਮਿਲੂਗੀ ਪਿਓਰ ਪਸ਼ਮੀਨੇ ਦੀ, ਪਿਓਰ ਪਸ਼ਮੀਨੇ ਦੀ ਮਿਲੂਗੀ ਜੀ ਸ਼ਾਲ। ਜਿਹੜੇ ਨਵੇਂ ਕਸਟਮਰ ਮੇਰੀ ਵੀਡੀਓ ਦੇਖ ਰਹੇ ਆ ਨਾ, ਪਲੀਜ਼ ਮੇਰਾ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ। ਸ਼ਾਲ ਚੈੱਕ ਕਰੋ ਕਿੰਨੀ ਸ਼ਾਨਦਾਰ ਮਲਟੀ ਸ਼ੇਡ ਪ੍ਰਿੰਟਿੰਗ ਸ਼ਾਲ ਹੈ ਜੀ, ਔਰ ਬ੍ਰਾਂਡਡ ਆਰਟੀਕਲ ਹੈ, ਅਲੋਕ ਬ੍ਰਾਂਡ ਦੇ ਪੀਸ ਨੇ ਸਾਰੇ। ਇਹਦੇ 'ਚ ਇੱਕ ਰੈਸਟ ਕਲਰ ਮਿਲੂਗਾ, ਕੱਪੜਾ ਬਹੁਤ ਸ਼ਾਨਦਾਰ ਆ। ਆ ਲਓ ਜੀ, ਬਾਟਕਾ ਸਟਾਈਲ ਪ੍ਰਿੰਟਿੰਗ ਹੈ ਜੀ ਸਾਰੀ, ਘੇਰੇ ਤੇ ਵੀ ਕਢਾਈ, ਨੈਕਲਾਈਨ ਦੇ ਉੱਪਰ ਵੀ ਕਢਾਈ, ਢਾਈ ਮੀਟਰ ਸ਼ਰਟ, ਢਾਈ ਮੀਟਰ ਬਾਟਮ, ਰੈਸਟ ਕਲਰ ਆ, ਬ੍ਰਾਈਟ ਰੈਸਟ ਹੈ ਜੀ। ਆ ਲਓ ਜੀ, ਨਾਲ ਮਿਲੂਗੀ ਜੀ ਮਲਟੀ ਸ਼ੇਡ ਪ੍ਰਿੰਟਿੰਗ ਦੀ ਪਿਓਰ ਪਸ਼ਮੀਨੇ ਦੀ ਸ਼ਾਲ। ਕੀ ਬਾਤ ਹੈ, ਸ਼ਾਲ ਚੈੱਕ ਕਰੋ ਕਿੱਡੀ ਸ਼ਾਨਦਾਰ ਸ਼ਾਲ ਆ, ਸਿਰਫ ਅੱਠ ਸੌ ਤੇ ਪਚਾਨਵੇਂ ਰੁਪਏ। ਇਹ ਸਿੰਗਲ ਸਿੰਗਲ ਪੀਸ ਨੇ ਜੀ, ਮਹਿੰਗੇ ਪੀਸ ਨੇ। ਆ ਲਓ ਜੀ, ਪੀਸ ਚੈੱਕ ਕਰੋ ਜਰਾ, ਨੈਕ ਤੇ ਵੀ ਕਢਾਈ ਹੈ ਜੀ, ਘੇਰੇ ਤੇ ਵੀ ਕਢਾਈ ਆ, ਚੈੱਕ ਸਟਾਈਲ ਪ੍ਰਿੰਟਿੰਗ ਹੈ ਜੀ, ਡਿਜੀਟਲ ਪ੍ਰਿੰਟਿੰਗ ਹੈ, ਪਿਓਰ ਪਸ਼ਮੀਨਾ, ਕੰਟਰਾਸਟ ਮਿਲੂਗੀ ਬਾਟਮ ਤੇ ਨਾਲ ਮਿਲੂਗੀ ਜੀ ਤੁਹਾਨੂੰ ਖੂਬਸੂਰਤ ਸ਼ਾਲ, ਸਿੰਗਲ ਪੀਸ ਹੈ ਜੀ। ਇਹ ਵੀ ਤੁਹਾਨੂੰ ਮਿਲੂਗਾ ਜੀ ਅੱਠ ਸੌ ਪਚਾਨਵੇਂ ਰੁਪਏ ਜੀ। ਸ਼ਾਲ ਚੈੱਕ ਕਰੋ, ਪ੍ਰਿੰਟਿੰਗ ਦੇਖੋ, multi shade printing, light weight viscose ਪਸ਼ਮੀਨੇ ਦੀ ਸ਼ਾਲ ਹੈ ਜੀ। ਆ ਲਓ ਜੀ, ਪੀਸ ਚੈੱਕ ਕਰੋ ਜਰਾ, navy blue grey, navy blue colour ਹੈ ਜੀ, ਨੇਵੀ ਬਲੂ ਕਲਰ, ਇਹਦੇ ਨਾਲ ਗ੍ਰੇ ਕਲਰ ਦੀ ਮਿਲੂਗੀ ਜੀ ਬਾਟਮ, ਔਰ ਕਾਨੀ ਪ੍ਰਿੰਟ ਦਾ ਮਿਲੂਗਾ ਜੀ ਦੁਪੱਟਾ। ਇਹਦੇ ਵਿੱਚ ਜਿੰਨੀ ਪ੍ਰਿੰਟਿੰਗ ਕੀਤੀ ਹੈ ਨਾ ਸਾਰੀ ਦੇਖੋ, ਕਾਨੀ ਪ੍ਰਿੰਟਿੰਗ ਦਾ ਸਾਰੀ ਸਾਰੀ ਬਲੌਕ ਪ੍ਰਿੰਟਿੰਗ ਕੀਤੀ ਹੋਈ ਆ। ਆ ਲਓ ਜੀ, ਸ਼ਾਲ ਚੈੱਕ ਕਰੋ, ਕਾਨੀ ਪ੍ਰਿੰਟ ਦੀ ਸ਼ਾਲ ਸਿਰਫ ਅੱਠ ਸੌ ਤੇ ਪਚਾਨਵੇਂ ਰੁਪਏ ਜੀ। ਬਸ ਜਲਦੀ ਸਕਰੀਨਸ਼ਾਟ ਲੈ ਕੇ ਭੇਜ ਦਿਓ ਜੀ, ਨੰਬਰ ਮੇਰੇ ਤੁਹਾਡੀ ਸਕਰੀਨ ਦੇ ਉੱਪਰ। ਆ ਲਓ ਜੀ, ਮੈਰੂਨ ਸ਼ੇਡ ਆ ਗਿਆ ਜੀ, ਅਲੋਕ ਬ੍ਰਾਂਡ ਦਾ ਹੀ ਪੀਸ ਹੈ ਜੀ ਇਹ ਵੀ। ਨੈਕ ਤੇ ਕਢਾਈ, ਘੇਰੇ ਤੇ ਕਢਾਈ, ਡਿਜੀਟਲ ਪ੍ਰਿੰਟਿੰਗ ਹੈ ਜੀ, ਢਾਈ ਮੀਟਰ ਸ਼ਰਟ। ਆ ਲਓ ਜੀ ਬਾਟਮ, ਆ ਲਓ ਜੀ ਸ਼ਾਲ ਦੇਖੋ ਜਰਾ, ਖੂਬਸੂਰਤ ਸ਼ਾਲ ਜੀ, ਸਿਰਫ ਅੱਠ ਸੌ ਤੇ ਪਚਾਨਵੇਂ ਰੁਪਏ ਜੀ। ਕਰੋਸ਼ੀ ਦਾ ਕੰਮ ਕੀਤਾ ਜੀ ਸ਼ਾਲ ਦੇ ਉੱਪਰ, ਨਾਲ ਸਾਈਡ ਦੇ ਉੱਪਰ ਕਿੰਗਰੀ ਬਣੀ ਹੈ ਬਹੁਤ ਸੋਹਣੀ, ਸਿਰਫ ਅੱਠ ਸੌ ਪਚਾਨਵੇਂ। ਆ ਲਓ ਜੀ, ਸਿੰਗਲ ਸੂਟ ਹੈ ਜੀ ਗਿਆਰਾਂ ਸੌ ਪਚਾਨਵੇਂ ਵਾਲਾ, ਇਹ ਵੀ ਤੁਹਾਨੂੰ ਅੱਜ ਮਿਲੂਗਾ ਜੀ ਅੱਠ ਸੌ ਪਚਾਨਵੇਂ ਰੁਪਏ ਜੀ। ਕਿਆ ਬਾਤ ਹੈ! ਨੈਕ ਦੇ ਉੱਪਰ ਮਿਰਰ ਦਾ ਕੰਮ ਕੀਤਾ ਜੀ, ਘੇਰੇ ਦੇ ਉੱਪਰ ਵੀ ਮਿਰਰ ਵਰਕ ਦਾ ਕੰਮ ਕੀਤਾ ਹੋਇਆ। ਰੇਟ ਚੈੱਕ ਕਰਾ ਦਿਓ ਜੀ, ਰੇਟ ਮਹਿੰਗੇ ਪੀਸ ਹੈ ਜੀ ਇਹ। ਪ੍ਰਾਈਸ ਪੀਸ ਚੈੱਕ ਕਰੋ ਕਿੰਨੇ ਦਾ ਜੀ, ਗਿਆਰਾਂ ਸੌ ਪਚਾਨਵੇਂ ਵਾਲਾ। ਇਹ ਵੀ ਤੁਹਾਨੂੰ ਅੱਠ ਸੌ ਪਚਾਨਵੇਂ ਚ ਮਿਲੂਗਾ ਜੀ, ਸਿੰਗਲ ਪੀਸ ਹੈ ਜੀ ਇਹ। ਲਾਈਟ weight viscose ਪਸ਼ਮੀਨੇ ਦੀ ਮਿਲੂਗੀ ਜੀ ਸ਼ਾਲ। ਆ ਲਓ ਜੀ, ਗਿਆਰਾਂ ਸੌ ਪਚਾਨਵੇਂ ਵਾਲਾ ਹੀ ਦੇ ਦੇਣਾ ਜੀ ਸਿਰਫ ਅੱਠ ਸੌ ਪਚਾਨਵੇਂ ਚ। Courier all over India free. ਆ ਲਓ ਜੀ, ਪਿਓਰ ਦੁਪੱਟੇ ਨਾਲ ਸਿੰਗਲ ਪੀਸ ਜੀ, ਇਹ ਵੀ ਗਿਆਰਾਂ ਸੌ ਪਚਾਨਵੇਂ ਵਾਲਾ ਪੀਸ ਹੈ ਜੀ। ਪਹਿਲਾਂ ਪੀਸ ਚੈੱਕ ਕਰੋ ਜਰਾ, ਨੈਕ ਲਾਈਨ ਦੇਖੋ, ਘੇਰਾ ਦੇਖੋ, ਬਹੁਤ ਸ਼ਾਨਦਾਰ ਕੰਮ ਕੀਤਾ ਹੋਇਆ, ਡਿਜੀਟਲ ਪ੍ਰਿੰਟਿੰਗ ਹੈ। ਔਰ ਤੁਹਾਨੂੰ ਦੁਪੱਟਾ ਮਿਲੂਗਾ ਜੀ ਪਿਓਰ ਦਾ, ਜਿਹੜਾ ਢਾਈ ਸੌ ਤੋਂ ਉੱਪਰ ਦਾ ਦੁਪੱਟਾ ਦੁਪੱਟਾ ਹੀ ਆ, ਫੁੱਲ ਪਿਓਰ ਦਾ ਦੁਪੱਟਾ ਜੀ, ਔਰ ਵੀ ਡਿਜੀਟਲ। ਆ ਲਓ ਜੀ, ਪਿਓਰ ਕਹੂੰਗਾ ਨਾ ਤਾਂ ਪਿਓਰ ਹੀ ਦਊਂਗਾ, ਇਹ ਨਹੀਂ ਪਿਓਰ ਸਿੰਥੈਟਿਕ ਦੁਪੱਟਾ ਦਊਂਗਾ ਤੁਹਾਨੂੰ ਪਿਓਰ ਕਹਿ ਕੇ। ਪਿਓਰ ਦਾ ਦੁਪੱਟਾ, ਡਿਜੀਟਲ ਪ੍ਰਿੰਟ ਹੈ, ਮਲਟੀ ਸ਼ੇਡ ਪ੍ਰਿੰਟਿੰਗ ਹੈ, ਸਿਰਫ ਅੱਠ ਸੌ ਤੇ ਪਚਾਨਵੇਂ ਰੁਪਏ। ਨੈਕਸਟ ਆਰਟੀਕਲ ਦਿਖਾਊਂਗਾ। ਲਓ ਜੀ, ਕਢਾਈ ਵਾਲਾ ਪੀਸ ਆ ਗਿਆ, ਨੇਵੀ ਬਲੂ ਪੀਸ ਹੈ ਜੀ, ਪਿਓਰ ਪਸ਼ਮੀਨਾ ਜੀ, ਆਊਟਲਾਈਨਿੰਗ ਕੀਤੀ ਹੋਈ ਹੈ, ਬਾਹਾਂ ਤੇ ਅਲੱਗ ਪ੍ਰਿੰਟਿੰਗ ਹੈ ਜੀ, ਔਰ ਪ੍ਰਿੰਟਿੰਗ ਬਹੁਤ ਖੂਬਸੂਰਤ ਪ੍ਰਿੰਟਿੰਗ ਹੈ ਜੀ। ਆ ਲਓ ਜੀ ਬਾਟਮ ਤੇ ਆ ਲਓ ਜੀ ਸ਼ਾਲ, ਕੀ ਬਾਤ ਹੈ, ਸਿਰਫ ਨੌ ਸੌ ਪਚਾਨਵੇਂ ਰੁਪਏ ਜੀ। ਸ਼ਾਲ ਚੈੱਕ ਕਰੋ, ਡਿਜੀਟਲ ਸ਼ਾਲ ਹੈ ਜੀ, ਬਹੁਤ ਸੋਹਣੀ ਸ਼ਾਲ ਹੈ, ਸਿਰਫ ਨੌ ਸੌ ਪਚਾਨਵੇਂ। ਆ ਲਓ ਜੀ, ਤੋਹਫੇ ਨੇ ਜੀ ਸਰਦੀਆਂ ਦੇ, ਸਿੰਗਲ ਪੀਸ ਨੌ ਸੌ ਪਚਾਨਵੇਂ ਰੁਪਏ ਜੀ। ਹਾਈਲਾਈਟ ਕੀਤਾ ਸਾਰਾ ਦਾ ਸਾਰਾ, ਕਢਾਈ ਹੈ ਜੀ ਪੂਰੀ ਦੀ ਪੂਰੀ। ਆ ਲਓ, ਪੀਸ ਚੈੱਕ ਕਰੋ ਜਰਾ, ਖੂਬਸੂਰਤ ਪੀਸ ਹੈ, ਕੀ ਬਾਤ ਹੈ। ਪ੍ਰਿੰਟ ਦੇਖੋ, ਐਦਾਂ ਲੱਗਦਾ ਜਿਵੇਂ ਕ੍ਰੋਸ ਟਾਂਕੇ ਦਾ ਕੰਮ ਕੀਤਾ ਹੁੰਦਾ। ਸਿਰਫ ਨੌ ਸੌ ਪਚਾਨਵੇਂ ਜੀ। ਆ ਲਓ ਜੀ, ਖੂਬਸੂਰਤ ਪੀਸ, ਚੈੱਕ ਬਣਿਆ ਹੋਇਆ ਜੀ, ਕਢਾਈ ਕੀਤੀ ਹੋਈ ਆ, ਨਾਲ ਮਿਰਰ ਦਾ ਕੰਮ ਕੀਤਾ ਹੋਇਆ, ਬਾਹਾਂ ਤੇ ਵੀ ਨਾਲ ਕਢਾਈ ਮਿਲੂਗੀ ਤੁਹਾਨੂੰ। ਬੋਟਲ ਗ੍ਰੀਨ ਕੱਪੜਾ ਜੀ, ਸ਼ੇਡ ਹੈ, ਪਿਓਰ ਪਸ਼ਮੀਨਾ ਕੁਆਲਿਟੀ ਹੈ ਜੀ। ਆ ਲਓ ਜੀ, ਨੌ ਸੌ ਪਚਾਨਵੇਂ ਰੁਪਏ ਜੀ, ਕੀ ਬਾਤ ਹੈ। ਕਲਰ ਚ ਮਿਲਣਗੇ ਜੀ ਦੋ, ਇੱਕ ਕਲਰ ਮਿਲੂਗਾ ਜੀ ਬਲੈਕ ਕਲਰ ਜੀ, ਕੀ ਬਾਤ ਹੈ, ਸਿਰਫ ਨੌ ਸੌ ਤੇ ਪਚਾਨਵੇਂ ਰੁਪਏ ਜੀ। ਖੂਬਸੂਰਤ ਪੀਸ, ਕੋਰੀਅਰ ਦਾ ਕੋਈ ਪੈਸਾ ਨਹੀਂ, ਜੋ ਰੇਟ ਮੈਂ ਬੋਲ ਰਿਹਾ ਨਾ ਉਸੇ ਰੇਟ ਤੁਹਾਡੇ ਸੂਟ ਘਰੇ ਪਹੁੰਚਣਗੇ ਜੀ। ਆ ਲਓ, ਇਹ ਚੈੱਕ ਕਰੋ ਜਰਾ, ਸਿਰਫ ਨੌਂ ਸੌ ਪਚਾਨਵੇਂ। ਆ ਲਓ ਜੀ, ਪੀਸ ਚੈੱਕ ਕਰੋ ਜਰਾ, ਕੀ ਬਾਤ ਹੈ, ਖੂਬਸੂਰਤ ਪੀਸ, ਪਿਓਰ ਪਸ਼ਮੀਨਾ ਜੀ, ਤਮੰਨਾ ਬ੍ਰਾਂਡ ਦਾ ਪੀਸ ਹੈ ਜੀ। ਲੈਸ ਵਰਕ ਦਾ ਕੰਮ ਕੀਤਾ ਹੈ, ਪੂਰਾ ਪੈਨਲ ਬਣਿਆ ਹੋਇਆ ਜੀ। ਘੇਰਾ ਚੈੱਕ ਕਰੋ, ਘੇਰੇ ਤੇ ਵੀ ਲੈਸ ਵਰਕ ਦਾ ਕੰਮ ਕੀਤਾ ਹੋਇਆ। ਢਾਈ ਮੀਟਰ ਸ਼ਰਟ, ਬਾਟਮ ਮਿਲੂਗੀ ਜੀ ਤੁਹਾਨੂੰ ਢਾਈ ਤੋਂ ਉੱਪਰ ਜੀ। ਆ ਲਓ ਜੀ, ਸ਼ਾਲ ਚੈੱਕ ਕਰੋ ਜਰਾ, ਖੂਬਸੂਰਤ ਸ਼ਾਲ ਜੀ। ਰੇਂਜ ਰਹੂਗੀ ਸਿਰਫ ਔਰ ਸਿਰਫ ਨੌਂ ਸੌ ਪਚਾਨਵੇਂ ਰੁਪਏ ਜੀ। ਆ ਲਓ ਜੀ, ਇੱਕ ਕਲਰ ਮਿਲੂਗਾ ਤੁਹਾਨੂੰ ਇਹਦੇ ਵਿੱਚ, ਮਾਊਸ ਜਿਹਾ ਕਲਰ ਆ। ਕਲਰ ਚੈੱਕ ਕਰੋ ਜਰਾ, ਕੀ ਬਾਤ ਹੈ, ਬਹੁਤ ਸੋਹਣਾ ਖੂਬਸੂਰਤ ਪੀਸ ਜੀ। ਆ ਲਓ ਜੀ, ਸ਼ਾਲ ਦੇਖੋ, ਕਿੰਨੀ ਪਿਆਰੀ ਸ਼ਾਲ ਹੈ, ਕੀ ਬਾਤ ਹੈ, ਪੂਰੀ ਲੰਬੀ ਚੌੜੀ ਸ਼ਾਲ ਮਿਲੂਗੀ ਜੀ, ਸਿਰਫ ਨੌਂ ਸੌ ਪਚਾਨਵੇਂ ਰੁਪਏ। ਨੈਕਸਟ ਆਰਟੀਕਲ ਦਿਖਾਊਂਗਾ। ਹਾਂ ਲਓ ਜੀ, ਵੀ ਨੈਕ ਆ ਗਿਆ ਜੀ, ਪਿਓਰ ਵਿਸਕੋਸ ਪਸ਼ਮੀਨਾ, ਬਹੁਤ ਡਿਮਾਂਡ ਹੈ ਜੀ। ਘੇਰੇ ਤੇ ਵੀ ਕਢਾਈ ਆ ਇਹਦੇ, ਨੈਕ ਦੇ ਉੱਪਰ ਵੀ ਨੈਕ ਬਣਿਆ ਜੀ। ਦੇਖੋ ਵਰਕ ਦੇਖੋ ਕਿੱਡਾ ਸ਼ਾਨਦਾਰ ਕੀਤਾ ਹੋਇਆ। ਆ ਲਓ ਜੀ, ਨਾਲ ਮਿਲੂਗੀ ਜੀ ਇਹਦੇ ਬਾਟਮ ਵਿਸਕੋਸ ਪਸ਼ਮੀਨੇ ਦੀ ਮਿਲੂਗੀ ਜੀ ਸ਼ਾਲ, ਬਰਾਸ਼ੋ ਸ਼ਾਲ ਹੈ ਜੀ, ਇਹਦੇ ਵਿੱਚ ਬਰਾਸ਼ੋ ਬਣੀ ਹੈ ਸ਼ਾਲ ਦੇ ਵਿੱਚ। ਆ ਲਓ ਜੀ, ਪੂਰੀ ਲੰਬੀ ਚੌੜੀ ਸ਼ਾਲ ਮਿਲੂਗੀ ਜੀ। ਮਸਟਰਡ ਕਲਰ ਦਾ ਪੀਸ ਆ, ਰੇਟ ਰਹੂਗਾ ਸਿਰਫ ਤੇਰਾਂ ਸੌ ਤੇ ਪੰਜਾਹ ਰੁਪਏ ਜੀ। ਆ ਲਓ, ਕਲਰ ਚੈੱਕ ਕਰੋ ਜਰਾ ਇਹਦੇ। ਵੀ ਨੈਕ ਦਾ ਇਸ ਟਾਈਮ ਪਤਾ ਨਹੀਂ ਕਿੰਨਾ ਕੁ ਮਾਲ ਵੇਚ ਲਿਆ। ਲਓ ਚੈੱਕ ਕਰੋ ਜੀ, ਕਲਰ ਦੇਖੋ ਕਿੱਡਾ ਸ਼ਾਨਦਾਰ ਕਲਰ ਆ ਗਿਆ। ਨੈਕ ਤੇ ਕਢਾਈ, ਘੇਰੇ ਤੇ ਕਢਾਈ, ਡਿਜੀਟਲ ਪ੍ਰਿੰਟਿੰਗ ਹੈ ਜੀ, ਪਿਓਰ ਵਿਸਕੋਸ ਪਸ਼ਮੀਨਾ, ਬਹੁਤ ਸੌਫਟ ਕੱਪੜਾ, ਸਿਰਫ ਤੇਰਾਂ ਸੌ ਪੰਜਾਹ। ਆ ਲਓ ਜੀ ਬਾਟਮ ਤੇ ਆ ਲਓ ਜੀ ਸ਼ਾਲ, ਵਿਸਕੋਸ ਪਸ਼ਮੀਨੇ ਦੀ ਸ਼ਾਲ ਹੈ ਜੀ, ਬਰਾਸ਼ੋ ਨਾਲ ਹੈ ਜੀ ਇਹਦੇ ਸ਼ਾਲ ਦੇ ਉੱਪਰ, ਸਿਰਫ ਤੇਰਾਂ ਸੌ ਤੇ ਪੰਜਾਹ ਰੁਪਏ ਜੀ। ਆ ਲਓ ਜੀ, ਲਵੈਂਡਰ ਸ਼ੇਡ ਆ ਗਿਆ। ਕਲਰ ਦੇਖੋ ਕਿੱਡੇ ਸ਼ਾਨਦਾਰ ਨੇ, ਕੀ ਬਾਤ ਹੈ, ਸਿਰਫ ਤੇਰਾਂ ਸੌ ਪੰਜਾਹ ਰੁਪਏ। Courier all over India free, ਕੋਈ ਐਕਸਟਰਾ ਚਾਰਜ ਨਹੀਂ। ਆ ਲਓ ਜੀ, ਸ਼ਾਲ ਦੇਖੋ ਕਿੱਡੀ ਸ਼ਾਨਦਾਰ ਸ਼ਾਲ ਹੈ, ਬਹੁਤ ਪਿਆਰਾ ਪੀਸ ਹੈ ਜੀ, ਕੀ ਬਾਤ ਹੈ। ਵੀ ਨੈਕ ਦੇ ਤਾਂ ਇਸ ਟਾਈਮ ਮਾਲ ਬਹੁਤ ਵਿਕਦੇ ਪਏ। ਲਓ ਜੀ, ਮਹਿੰਦੀ ਸ਼ੇਡ ਆ ਗਿਆ, ਕਲਰ ਬਹੁਤ ਸ਼ਾਨਦਾਰ ਨੇ, ਸਿਰਫ ਤੇਰਾਂ ਸੌ ਪੰਜਾਹ ਰੁਪਏ ਜੀ। ਖੂਬਸੂਰਤ ਪੀਸ ਹੈ, ਨਾਲ ਇਹਦੇ ਫੋਇਲ ਪ੍ਰਿੰਟਿੰਗ ਕੀਤੀ ਹੋਈ ਹੈ ਜੀ। ਨੈਕ ਦੇ ਉੱਪਰ ਵੀ ਨੈਕ ਬਣਿਆ ਹੋਇਆ ਐਮਬ੍ਰੋਇਡਰੀ ਨਾਲ, ਘੇਰੇ ਤੇ ਵੀ ਬਿਲਕੁਲ ਬਰੀਕ ਜਿਹਾ ਐਮਬ੍ਰੋਇਡਰੀ ਦਾ ਕੰਮ ਹੈ। ਪਲੇਨ ਮਿਲੂਗੀ ਜੀ ਬਾਟਮ ਤੇ ਵਿਸਕੋਸ ਪਸ਼ਮੀਨੇ ਦੀ ਮਿਲੂਗੀ ਜੀ ਬਰਾਸ਼ੋ ਵਾਲੀ ਸ਼ਾਲ। ਰੇਟ ਰਹੂਗਾ ਤੇਰਾਂ ਸੌ ਪੰਜਾਹ ਰੁਪਏ। ਅੱਜ ਦੀ ਵੀਡੀਓ ਦਾ ਲਾਸਟ ਸੂਟ ਹੈ ਜੀ। ਹੁਣ ਆਪਾਂ ਜਲਦੀ ਮਿਲਾਂਗੇ ਨੈਕਸਟ ਵੀਡੀਓ ਤੇ, ਉਦੋਂ ਤੱਕ ਨਮਸਕਾਰ, ਆਦਾਬ, ਸਤਿ ਸ਼੍ਰੀ ਅਕਾਲ।